ਦਿੱਲੀ ਵਿੱਚ ਹਾਲਾਤ ਖਰਾਬ ਹੋਣ ਲੱਗੇ ਨੇ, ਸਾਹ ਲੈਣਾ ਵੀ ਮੁਸ਼ਕਲ ਹੋ ਗਿਆ ਹੈ। AQI 400 ਤੋਂ ਪਾਰ ਕਰ ਗਿਆ ਹੈ, ਯਾਨੀ ਕਿ ਪ੍ਰਦੂਸ਼ਣ ਨੇ ਦੁਨੀਆ ਦੇ ਵਿੱਚ ਜਿੱਥੇ ਲੋਕਾਂ ਨੂੰ ਸਾਹ ਲੈਣਾ ਦੁੱਭਰ ਕੀਤਾ ਹੋਇਆ ਸੀ, ਤਾਂ ਦਿੱਲੀ ਦੇ ਵਿੱਚ ਹੁਣ ਜੀਵਨ ਪੂਰੀ ਤਰ੍ਹਾਂ ਪ੍ਰਭਾਵਿਤ ਹੋਣ ਲੱਗਿਆ ਹੈ। ਪ੍ਰਦੂਸ਼ਣ ਕਰਕੇ ਲੋਕਾਂ ਨੂੰ ਸਾਹ ਲੈਣਾ ਵੀ ਮੁਸ਼ਕਲ ਹੋ ਗਿਆ ਹੈ। ਦਿੱਲੀ ਦੀ ਹਵਾ ਗੁਣਵੱਤਾ ਯਾਨੀ ਕਿ ਏਅਰ ਕੁਆਲਿਟੀ ਗੰਭੀਰ ਬਣ ਰਹੀ ਹੈ। ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ CPCB ਦੇ ਅਨੁਸਾਰ ਸ਼ਹਿਰ ਦਾ ਸਮੁੱਚਾ AQI 382 ਦਰਜ ਕੀਤਾ ਗਿਆ, ਜਦੋਂ ਕਿ 15 ਨਿਗਰਾਨੀ ਸਟੇਸ਼ਨਾਂ ਤੇ ਰੀਡਿੰਗ 400 ਤੋਂ ਵੀ ਵੱਧ ਸੀ। ਲਗਾਤਾਰ 11ਵੇਂ ਦਿਨ 24 ਘੰਟਿਆਂ ਦੇ ਔਸਤ AQI 382 ਦਰਜ ਕੀਤਾ ਗਿਆ, ਜੋ ਬਹੁਤ ਖਰਾਬ ਸ਼੍ਰੇਣੀ ਵਿੱਚ ਆਉਂਦਾ ਹੈ। CPCB ਦੇ ਡਾਟਾ ਅਨੁਸਾਰ 38 ਕਾਰਜਸ਼ੀਲ ਸਟੇਸ਼ਨਾਂ ਵਿੱਚੋਂ 15 ਦੇ ਹਵਾ ਦੀ ਗੁਣਵੱਤਾ ਗੰਭੀਰ ਸ਼੍ਰੇਣੀ ਵਿੱਚ ਦਰਜ ਕੀਤੀ ਹੈ। ਇਹਨਾਂ ਵਿੱਚ ITO Punjabi Bagh, Patparganj, Ashok Vihar, Sonia Vihar, Rohini, Vivek Vihar, Narela, Bawana ਅਤੇ ਹੋਰ ਸਟੇਸ਼ਨ ਸ਼ਾਮਿਲ ਨੇ, ਜਿੱਥੇ AQI ਦਾ ਪੱਧਰ 400 ਦੇ ਅੰਕੜੇ ਨੂੰ ਪਾਰ ਕਰ ਗਿਆ ਹੈ। ਸੋ ਦਿੱਲੀ ਦੀ ਹਵਾ ਵਿੱਚ ਸਾਹ ਲੈਣਾ ਹੁਣ ਬਹੁਤ ਖਤਰਨਾਕ ਹੋ ਗਿਆ ਹੈ। ਪੁਣੇ ਦੇ ਇੰਡੀਅਨ ਇੰਸਟੀਚਿਊਟ ਆਫ ਟ੍ਰੋਪੀਕਲ ਮੌਸਮ ਵਿਗਿਆਨ ਦੀ ਫੈਸਲਾ ਸਹਾਇਤਾ ਪ੍ਰਣਾਲੀ ਦੇ ਅਨੁਸਾਰ ਸੋਮਵਾਰ ਨੂੰ ਦਿੱਲੀ ਦੇ ਪ੍ਰਦੂਸ਼ਣ ਵਿੱਚ ਵਾਹਨਾਂ ਦੇ ਨਿਕਾਸ ਦਾ ਯੋਗਦਾਨ 21.6% ਦੇ ਰਿਹਾ, ਜੋ ਪ੍ਰਦੂਸ਼ਣ ਦਾ ਸਭ ਤੋਂ ਵੱਡਾ ਸਰੋਤ ਹੈ। ਪਰਾਲੀ ਸਾੜਨ ਦਾ ਯੋਗਦਾਨ 1.8% ਰਿਹਾ। ਮੰਗਲਵਾਰ ਨੂੰ ਇਹ ਯੋਗਦਾਨ ਕ੍ਰਮਵਾਰ 21% ਅਤੇ 1.6% ਰਹਿਣ ਦੀ ਸੰਭਾਵਨਾ ਹੈ। ਯਾਨੀ ਕਿ ਪਰਾਲੀ ਸਾੜਨ ਕਰਕੇ ਪ੍ਰਦੂਸ਼ਣ ਘੱਟ, ਪਰ ਵਾਹਨਾਂ ਕਰਕੇ ਵਾਹਨਾਂ ਦੇ ਨਿਕਾਸ ਦਾ ਯੋਗਦਾਨ 21.6% ਰਿਹਾ ਹੈ। ਯਾਨੀ ਕਿ ਦਿੱਲੀ ਦੇ ਵਿੱਚ ਪ੍ਰਦੂਸ਼ਣ ਵਿੱਚ ਵਾਹਨਾਂ ਦਾ ਸਭ ਤੋਂ ਵੱਡਾ ਪ੍ਰਦੂਸ਼ਣ ਵਿੱਚ ਯੋਗਦਾਨ ਰਿਹਾ ਹੈ। ਸੋ ਪਰਾਲੀ ਸਾੜਨ ਦਾ ਯੋਗਦਾਨ 1.8% ਹੀ ਰਿਹਾ ਹੈ। ਦਿੱਲੀ ਵਿੱਚ ਹਾਲਾਤ ਖਰਾਬ ਹੋਣ ਲੱਗੇ ਨੇ, ਸਾਹ ਲੈਣਾ ਵੀ ਮੁਸ਼ਕਲ ਹੋ ਗਿਆ ਹੈ। AQI 400 ਤੋਂ ਪਾਰ ਕਰ ਗਿਆ ਹੈ, ਯਾਨੀ ਕਿ ਪ੍ਰਦੂਸ਼ਣ ਨੇ ਦੁਨੀਆ ਦੇ ਵਿੱਚ ਜਿੱਥੇ ਲੋਕਾਂ ਨੂੰ ਸਾਹ ਲੈਣਾ ਦੁੱਭਰ ਕੀਤਾ ਹੋਇਆ ਸੀ, ਤਾਂ ਦਿੱਲੀ ਦੇ ਵਿੱਚ ਹੁਣ ਜੀਵਨ ਪੂਰੀ ਤਰ੍ਹਾਂ ਪ੍ਰਭਾਵਿਤ ਹੋਣ ਲੱਗਿਆ ਹੈ। ਪ੍ਰਦੂਸ਼ਣ ਕਰਕੇ ਲੋਕਾਂ ਨੂੰ ਸਾਹ ਲੈਣਾ ਵੀ ਮੁਸ਼ਕਲ ਹੋ ਗਿਆ ਹੈ। ਦਿੱਲੀ ਦੀ ਹਵਾ ਗੁਣਵੱਤਾ ਯਾਨੀ ਕਿ ਏਅਰ ਕੁਆਲਿਟੀ ਗੰਭੀਰ ਬਣ ਰਹੀ ਹੈ। ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ CPCB ਦੇ ਅਨੁਸਾਰ ਸ਼ਹਿਰ ਦਾ ਸਮੁੱਚਾ AQI 382 ਦਰਜ ਕੀਤਾ ਗਿਆ, ਜਦੋਂ ਕਿ 15 ਨਿਗਰਾਨੀ ਸਟੇਸ਼ਨਾਂ ਤੇ ਰੀਡਿੰਗ 400 ਤੋਂ ਵੀ ਵੱਧ ਸੀ। ਲਗਾਤਾਰ 11ਵੇਂ ਦਿਨ 24 ਘੰਟਿਆਂ ਦੇ ਔਸਤ AQI 382 ਦਰਜ ਕੀਤਾ ਗਿਆ, ਜੋ ਬਹੁਤ ਖਰਾਬ ਸ਼੍ਰੇਣੀ ਵਿੱਚ ਆਉਂਦਾ ਹੈ। CPCB ਦੇ ਡਾਟਾ ਅਨੁਸਾਰ 38 ਕਾਰਜਸ਼ੀਲ ਸਟੇਸ਼ਨਾਂ ਵਿੱਚੋਂ 15 ਦੇ ਹਵਾ ਦੀ ਗੁਣਵੱਤਾ ਗੰਭੀਰ ਸ਼੍ਰੇਣੀ ਵਿੱਚ ਦਰਜ ਕੀਤੀ ਹੈ। ਇਹਨਾਂ ਵਿੱਚ ITO Punjabi Bagh, Patparganj, Ashok Vihar, Sonia Vihar, Rohini, Vivek Vihar, Narela, Bawana ਅਤੇ ਹੋਰ ਸਟੇਸ਼ਨ ਸ਼ਾਮਿਲ ਨੇ, ਜਿੱਥੇ AQI ਦਾ ਪੱਧਰ 400 ਦੇ ਅੰਕੜੇ ਨੂੰ ਪਾਰ ਕਰ ਗਿਆ ਹੈ। ਸੋ ਦਿੱਲੀ ਦੀ ਹਵਾ ਵਿੱਚ ਸਾਹ ਲੈਣਾ ਹੁਣ ਬਹੁਤ ਖਤਰਨਾਕ ਹੋ ਗਿਆ ਹੈ। ਪੁਣੇ ਦੇ ਇੰਡੀਅਨ ਇੰਸਟੀਚਿਊਟ ਆਫ ਟ੍ਰੋਪੀਕਲ ਮੌਸਮ ਵਿਗਿਆਨ ਦੀ ਫੈਸਲਾ ਸਹਾਇਤਾ ਪ੍ਰਣਾਲੀ ਦੇ ਅਨੁਸਾਰ ਸੋਮਵਾਰ ਨੂੰ ਦਿੱਲੀ ਦੇ ਪ੍ਰਦੂਸ਼ਣ ਵਿੱਚ ਵਾਹਨਾਂ ਦੇ ਨਿਕਾਸ ਦਾ ਯੋਗਦਾਨ 21.6% ਦੇ ਰਿਹਾ, ਜੋ ਪ੍ਰਦੂਸ਼ਣ ਦਾ ਸਭ ਤੋਂ ਵੱਡਾ ਸਰੋਤ ਹੈ। ਪਰਾਲੀ ਸਾੜਨ ਦਾ ਯੋਗਦਾਨ 1.8% ਰਿਹਾ। ਮੰਗਲਵਾਰ ਨੂੰ ਇਹ ਯੋਗਦਾਨ ਕ੍ਰਮਵਾਰ 21% ਅਤੇ 1.6% ਰਹਿਣ ਦੀ ਸੰਭਾਵਨਾ ਹੈ। ਯਾਨੀ ਕਿ ਪਰਾਲੀ ਸਾੜਨ ਕਰਕੇ ਪ੍ਰਦੂਸ਼ਣ ਘੱਟ, ਪਰ ਵਾਹਨਾਂ ਕਰਕੇ ਵਾਹਨਾਂ ਦੇ ਨਿਕਾਸ ਦਾ ਯੋਗਦਾਨ 21.6% ਰਿਹਾ ਹੈ। ਯਾਨੀ ਕਿ ਦਿੱਲੀ ਦੇ ਵਿੱਚ ਪ੍ਰਦੂਸ਼ਣ ਵਿੱਚ ਵਾਹਨਾਂ ਦਾ ਸਭ ਤੋਂ ਵੱਡਾ ਪ੍ਰਦੂਸ਼ਣ ਵਿੱਚ ਯੋਗਦਾਨ ਰਿਹਾ ਹੈ। ਸੋ ਪਰਾਲੀ ਸਾੜਨ ਦਾ ਯੋਗਦਾਨ 1.8% ਹੀ ਰਿਹਾ ਹੈ।